ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਸਾਹੀਵਾਲ ਤਾਜੀ ਸੂਈ ਆ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਬਾਈ ਕੋਲ ਸਾਰੀਆਂ ਹੀ ਬਈ ਸਾਹੀਵਾਲ ਆ, ਫੁੱਲ ਸ਼ੌਕੀਨ ਆ ਬਾਈ ਸਾਹੀਵਾਲ ਦਾ, ਚੰਗੀ ਬਰੀਡ ਆ। ਤੇ ਘਰ ਦੀਆਂ ਵੱਛੀਆਂ ਨੇ ਮਗਰ ਟੀਕੇ ਟੂਕੇ ਬਾਈ ਦੇ ਬਹੁਤ ਚੰਗੇ ਭਰਾਏ ਵਾ, ਬਹੁਤ ਚੰਗੀ ਨਸਲ ਬਾਈ ਦੀ ਸਾਹੀਵਾਲ ਤੇ ਪੈਦਾ ਕਰੀ ਵੀ ਆ। ਪਿੰਡ ਵੀਰ ਦਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ, ਨੇੜੇ ਪਿੰਡ ਭਦੌੜ ਤੇ ਨਿਹਾਲ ਸਿੰਘ ਵਾਲਾ ਹੀ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਅਠਾਹਠ ਅਠਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਦੋ ਵਹਿੜਾਂ ਬਾਈ ਨੇ ਵਿਕਾਊ ਕਰੀਆਂ। ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਪਹਿਲੇ ਸੂਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਸੂਏ।
ਵੀਹ ਦਿਨ ਹੋ ਗਏ। ਬੱਚਾ ਕੀ ਆ ਮਗਰ?
ਵੀਹ ਤੋਂ ਬਾਈ ਦਿਨ ਬਸ।
ਵੱਛੀ
ਥਾਰ ਪਾਰਕਰ ਦੀ ਸਿਕਸ ਸੀਮਨ ਦੀ ਬੱਸੀ।
ਥਾਰ ਪਾਰਕ ਸਿਕਸਡ ਸੀਮਨ ਦੀ ਵੱਛੀ ਆ, ਬਹੁਤ ਚੰਗੀ ਵੱਛੀ ਆ, ਨਸਲ ਵਾਲੀ ਵੱਛੀ ਆ। ਕੁਆਲਿਟੀ ਚੈੱਕ ਕਰੋ ਬਾਈ, ਕਿਆ ਬਾਤ ਆ ਬਾਈ। ਬਹੁਤ ਘੱਟ ਇਹੋ ਜਿਹੇ ਬੱਚੇ ਮਿਲਦੇ ਆ, ਮੰਗ ਇਹਨਾਂ ਦੀ ਫੁੱਲ ਆ। ਇਹੋ ਜਿਹਾ ਬੱਚਾ ਹੀ ਬਾਈ ਆਮ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਵਿਕੀ ਜਾਂਦਾ।
ਇਹ ਆਪਾਂ ਜੇ ਬੰਦੇ ਨੇ ਨਾ ਰੱਖਣਾ ਹੋਊ, ਜਿੱਦੇ ਦੁੱਧ ਉਠਾਊਗਾ ਬੰਦਾ, ਆਪਾਂ ਦਸ ਹਜ਼ਾਰ ਦੀ ਵਾਪਸੀ ਲਵਾਂਗੇ।
ਠੀਕ ਆ, ਠੀਕ ਆ ਬਾਈ। ਹੂੰ ਠੀਕ ਆ, ਦਸ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਆਪਾਂ ਰੱਖ ਲਾਂਗੇ, ਜਿੱਦੇ ਦੁੱਧ ਪੀਣੋਂ ਹਟ ਗਈ ਕਿ ਨਹੀਂ ਬਾਈ?
ਦੋ ਮਹੀਨਿਆਂ ਨੂੰ ਦੇ ਦੇ, ਤਿੰਨਾਂ ਨੂੰ। ਹਾਂ,
ਹੂੰ ਵੱਛੀ ਚੰਗੀ ਆ, ਥਣ ਦੇਖੋ। ਬਾਕੀ ਸੈਕਸਡ ਸੀਮਨ ਦੀ ਟੌਪ ਕਲਾਸ ਆ, ਬਹੁਤ ਘੱਟ ਮਿਲਦੀ ਆ, ਮੰਗ ਬਹੁਤ ਆ ਕਰਮ ਵਾਲੀ ਦੀ।
ਆਹ ਚੀਜ਼ ਦੇਖੋ ਤੁਸੀਂ ਬੱਸੀ ਦੇ, ਬੱਸੀ ਦਾ ਝੋਲੀ ਦੇਖੋ ਬੱਸੀ ਦੇ, ਵੀਹਾਂ ਦਿਨਾਂ ਦੀ ਬੱਸੀ ਆ।
ਝੋਲੀ ਬੜੀ ਚੰਗੀ ਆ। ਹੂੰ ਸਹੀ ਗੱਲ ਆ, ਵੀਹਾਂ ਦਿਨਾਂ ਦੀ ਵੱਛੀ ਦੀ ਐਡੀ ਝੋਲੀ ਨਹੀਂ ਹੁੰਦੀ ਬਾਈ। ਨਹੀਂ ਮੰਨ ਕੇ ਚੱਲ ਨਿਸ਼ਾਨੀਆਂ ਜਿਹੀ ਹੁੰਦੀਆਂ ਥਣਾਂ ਦੀਆਂ ਕਿ ਨਹੀਂ ਜੀ?
ਕੱਲਾ ਕੱਲਾ ਥਣ ਖਾ, ਨਿਸ਼ਾਨੀਆਂ ਹੀ ਹੁੰਦੀਆਂ।
ਹੂੰ ਬਹੁਤ ਚੰਗਾ ਕਰਮ ਵਾਲੀ ਨੇ ਬੱਚਾ ਦਿੱਤਾ। ਬਾਕੀ ਸਾਰੇ ਬੱਚੇ ਚੰਗੇ ਆ, ਦੇਖੋ ਬਾਈ, ਸਾਰੇ ਬਾਈ ਦੇ ਬਹੁਤ ਚੰਗੇ ਸੀਮਨ ਦੇ ਕੰਮ ਕਰਦਾ, ਖਾਸ ਕਰਕੇ ਕਰਦਾ ਬਾਈ ਸਾਹੀਵਾਲ ਦੀ ਆ, ਸਾਰੀਆਂ ਹੀ ਸਾਹੀਵਾਲ ਆ, ਟੌਪ ਬਰੀਡ ਆ ਬਾਈ। ਤੇ ਕਿੰਨਾ ਕੁ ਬਾਈ ਦੁੱਧ ਹੁਣ ਤਿਆਰ ਆ?
ਇਹ ਤਾਂ ਦਸ ਕਿਲੋ ਦੁੱਧ ਹੋਊ।
ਠੀਕ ਹੈ, ਨੈਟ ਤਿਆਰ ਆ ਬਾਈ, ਦੋੜਾਂਗੇ ਚੋਲੇ ਕੋਈ?
ਹਾਂ ਹਾਂ ਹਾਂ, ਦੋ ਚੋਲੋ ਤਿੰਨ।
ਠੀਕ ਆ, ਚਵਾਈ ਕਿਵੇਂ ਆ?
ਚਵਾਈ ਬਹੁਤ ਵਧੀਆ, ਪੋਲੀ ਚਵਾਈ ਹੈ, ਪੂਰੀ ਠੰਡੀ ਹੈ।
ਠੰਡੀ ਠੁੰਡੀ ਪੂਰੀ ਆ? ਠੀਕ ਆ, ਆਮ ਬੰਦਾ ਨਹੀਂ ਕਹਿੰਦਾ ਵੀ ਥੋੜੀ ਗਰਮ ਹੁੰਦੀ ਆ।
ਬੁੜੀ ਚੋਲੇ, ਬੰਦਾ ਚੋਲੇ, ਅਸੀਂ ਦੋਨੇ ਪਾਸੇ ਬਹਿ ਕੇ ਚੋਨੇ।
ਠੀਕ ਆ ਬਾਈ। ਬਾਈ ਕਹਿੰਦਾ ਦੋਨੇ ਪਾਸੇ ਬਹਿ ਕੇ ਅਸੀਂ ਚਵਾਈ ਕਰਦੇ ਆ, ਪੂਰਾ ਮੰਨ ਕੇ ਚੱਲ ਗਰਮ ਵਾਲਾ ਕੰਮ ਨਹੀਂ ਹੈਗਾ ਬਾਈ, ਪੂਰੀ ਠੰਡੀ ਆ, ਫੈਂਟ ਫੁੱਲ ਆਉਂਦੀ ਹੋਊ।
ਹਾਂ, ਸੇਫ ਫੈਟ ਆਉਂਦੀ
ਛੇ ਫੈਂਟ ਆਉਂਦੀ ਆ ਬਾਈ, ਠੀਕ ਆ ਕਿ ਨਹੀਂ? ਤੇ ਗਰਮੀ ਦਾ ਬਿਲਕੁਲ ਹੀ ਨਹੀਂ ਮੰਨਦੀ, ਗਰਮੀ ਨਹੀਂ ਮੰਨਦੀ, ਤੋਹਫਾ ਹੀ ਆ ਬਈ ਗਰਮੀਆਂ ਦਾ।
ਨਾ, ਗਰਮੀ ਨਹੀਂ ਇਹ ਪਸ਼ੂ ਮੰਨਦੇ।
ਐਚ ਐਫ ਦੇ ਬਰਾਬਰ ਹੀ ਭਿੜਦਾ ਦੁੱਧ, ਕਿਉਂ ਉਹਦੀ ਫੈਟ ਚੰਗੀ ਆ ਜਾਂਦੀ, ਉਹਦੀ ਫੈਟ ਘੱਟ ਆਉਂਦੀ ਹੈ ਕਿ ਨਹੀਂ ਜੀ?
ਹਾਂਜੀ।
ਹੂੰ ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਹੁਤ ਚੰਗਾ ਥਣ ਲੱਗਿਆ। ਚਵਾਈ ਚਵਾਈ ਬਾਈ ਕਹਿੰਦਾ ਜਮਾ ਓਕੇ ਆ। ਮੜੀ ਖੋਲ ਦੋ ਜੀ, ਤੋਰ ਦੋ।
ਤੇ ਮੁੱਲ ਕੀ ਰਹੂਗਾ ਇਹਦਾ ਜਾਇਜ਼ ਜੀ?
ਮੁੱਲ ਇਹਦਾ ਆਪਣਾ ਹੈਗਾ ਵੀਰ ਜੀ ਪਚੱਤਰ ਹਜ਼ਾਰ ਰੁਪਇਆ।
ਪਚੱਤਰ ਹਜ਼ਾਰ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ।
ਠੀਕ ਹੈ ਜੀ, ਪਚੱਤਰ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਜ਼ਰੂਰ ਹੋ ਜਾਊਗਾ। ਗੁਣ ਬਾਈ ਕਹਿੰਦਾ ਬਹੁਤ ਆ ਇਹਦੇ ਚ, ਠੀਕ ਹੈ। ਇੱਕ ਤਾਂ ਬੱਚਾ ਮਗਰ ਵੱਛੀ ਆ ਗਈ, ਵੱਛੀ ਬਹੁਤ ਚੰਗੀ ਆ। ਬਾਕੀ ਦੋਨੇ ਪਾਸੇ ਬਹਿ ਕੇ ਇਹਦੀ ਜਿਹੜੀ ਚਵਾਈ ਆ, ਮੋੜ ਲੈ ਬਾਈ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਇਹਦੀ ਚਵਾਈ ਕਰਦੇ ਆ। ਦੁੱਧ ਵੀ ਦਸ ਲੀਟਰ ਜਮਾ ਮੱਝ ਨਾਲ ਦਾ ਦੁੱਧ ਆ, ਪਲੀ ਵੀ ਫੁੱਲ ਆ, ਕੱਦ ਕਾਠ ਵਾਲੀ ਆ, ਬਰੀਡ ਫੁੱਲ ਆ ਬਾਈ। ਬਾਈ ਇਹਦੇ ਘਰ ਦੀ ਵਹਿੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਵਹਿੜਾਂ ਖੈਰ ਸਾਰੀਆਂ ਹੀ ਬਾਈ ਕੋਲੇ ਚੰਗੀਆਂ ਨੇ। ਤੇ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ ਪਚੱਤਰ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਾਈ ਦੋ ਨੰਬਰ ਤੇ ਕਿੰਨਾ ਟਾਈਮ ਪਿਆ ਇਹਦਾ ਜੀ?
ਇਹਦੇ ਵੀਰੇ ਵੀਹ ਕੁ ਦਿਨ ਰਹਿੰਦੇ, ਅਠਾਰਾਂ ਵੀਹ ਦਿਨ।
ਠੀਕ ਆ ਬਾਈ।
ਹੂੰ।
ਕਿਹੜਾ ਸੂਆ ਸੂਗੀ?
ਇਹ ਤੀਜਾ।
ਤੀਜਾ ਬਾਈ, ਠੀਕ ਹੈ।
ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹਦਾ ਆਪਾਂ ਅਠਾਰਾਂ ਕਿਲੋ ਚੋਇਆ ਵੀਰੇ ਪਿਛਲੇ।
ਅਠਾਰਾਂ ਲੀਟਰ, ਠੀਕ ਹੈ ਬਾਈ। ਕੀ ਮੁੱਲ ਆ ਜਾਇਜ਼ ਇਹਦਾ?
ਇਹਦਾ ਪੈਂਹਠ ਹਜ਼ਾਰ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ।
ਓਕੇ, ਪੈਂਹਠ ਹਜ਼ਾਰ ਰੁਪਿਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਠੰਡੀ ਸੀਲ ਪੂਰੀ ਹੈ ਵੀ।
ਠੰਡੀ ਸੀਲ ਪੂਰੀ ਆ ਬਾਈ। ਤੋਰਾ ਤਾਰਾ ਕਿਵੇਂ ਆ? ਠੀਕ ਆ, ਮਾੜੀ ਤੋਰ ਹੀ ਦੇ ਬਾਈ।
ਤੋਰਾ ਤੋਰ ਦਿੰਨੇ ਆ, ਪੂਰਾ ਵਧੀਆ ਤੋਰਾ ਵੀਰ ਜੀ।
ਹੂੰ ਲੈ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਐ ਨਹੀਂ ਲਾ ਦੇਖੋ
ਥਣ ਬਹੁਤ ਚੰਗਾ। ਚਵਾਈ ਕਿਵੇਂ?
ਪੂਰੇ ਵਧੀਆ, ਪੂਰੀ ਪੂਰੀ ਪੋਲੀ ਚ ਬਾਈ, ਪੂਰੀ ਫੁੱਲ।
ਚਵਾਈ ਠੀਕ ਆ ਬਾਈ। ਹੂੰ ਨਸਲ ਬਹੁਤ ਚੰਗੀ ਆ ਬਾਈ ਕੋਲੇ। ਆ ਵਹਿੜਾਂ ਦੇਖੋ ਲੈ, ਪੂਰੀਆਂ ਟੌਪ ਬਰੀਡ ਆ ਬਾਈ, ਨਸਲ ਆ, ਠੀਕ ਹੈ ਕਿ ਨਹੀਂ? ਘਰ ਦੀ ਨਸਲ ਬਾਈ ਦੀ ਬਹੁਤ ਸੋਹਣੀ ਪੈਦਾ ਕਰੀ ਵੀ ਆ। ਜਿਵੇਂ ਉਹ ਪਹਿਲੇ ਨੰਬਰ ਵਾਲੀ ਵਹਿੜ ਦਿਖਾਈ ਆ, ਸੀਮਨ ਬਾਈ ਨੇ ਦੱਸਿਆ ਸੈਕਸਡ ਸੀਮਨ ਲਗਵਾਇਆ ਸੀ ਬਾਈ ਨੇ ਥਾਰ ਪਾਰਕਰ ਦਾ, ਬਹੁਤ ਚੰਗੀ ਵੱਛੀ ਦਿੱਤੀ ਆ। ਸੀਮਨ ਇਹਦੇ ਵੀ ਚੰਗਾ ਹੀ ਲੱਗਿਆ ਉਹ?
ਹਾਂਜੀ, ਇਹਦੇ ਵੀ ਇਹਦੇ ਵੀ ਸਾਹੀਵਾਲ ਦਾ ਲੱਗਿਆ ਵਾ ਕੇਸਰੀ ਉਦੋਂ।
ਓਕੇ ਜੀ, ਠੀਕ ਹੈ ਜੀ। ਮੁੱਲ ਇਹਦਾ ਵੀ ਜਾਇਜ਼ ਆ ਬਾਈ, ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੋੜ ਲਿਓ।
ਆਪਣੇ ਕੋਲ ਟੀਕਾ ਪਿਆ ਕੇਸਰੀ ਉਹਦਾ ਲੱਗਿਆ ਵਾ ਇਹਨੂੰ।
ਠੀਕ ਹੈ ਜੀ। ਹੂੰ ਸਟਰਾ ਬਾਈ ਕੋਲੋਂ ਮਿਲ ਜੂਗਾ, ਬਾਈ ਕਹਿੰਦਾ ਆਪਣਾ ਸਾਂਭ ਕੇ ਰੱਖਿਆ ਵਾ, ਠੀਕ ਹੈ ਕਿ ਨਹੀਂ? ਬਾਕੀ ਯਾਰ ਵਹਿੜਾਂ ਹੀ ਦੱਸਦੀਆਂ, ਵਹਿੜਾਂ ਆਪ ਮੂੰਹੋਂ ਬੋਲਦੀਆਂ, ਬਰੀਡ ਫੁੱਲ ਆ, ਠੰਡੀਆਂ ਬਾਈ ਕਹਿੰਦਾ ਫੁੱਲ ਆ। ਬਾਈ ਨਾਲ ਗੱਲ ਕਰਕੇ ਹਟੇ ਸੀ, ਮੈਂ ਕਿਹਾ ਬਾਈ ਸਾਹੀਵਾਲ ਕਿਵੇਂ ਸਾਰੀ ਬਰੀਡ ਵੀ ਨਹੀਂ, ਆਮ ਬੰਦਾ ਡਰ ਜਾਂਦਾ ਵੀ ਇਹ ਥੋੜੀਆਂ ਗਰਮ ਹੁੰਦੀਆਂ ਸੁਭਾਅ। ਬਾਈ ਕਹਿੰਦਾ ਬਾਈ ਪੂਰਾ ਠੰਡਾ ਰਵਾਗਾ ਬਾਈ ਕੋਲੇ। ਬਾਈ ਕਹਿੰਦਾ ਆਪਣੇ ਕੋਲ ਕੋਈ ਗਰਮ ਨਹੀਂ, ਕਹਿੰਦਾ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਆ, ਠੀਕ ਆ ਕਿ ਨਹੀਂ? ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।